ਕੇ ਆ ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ ਕਰੀਬ 9:45 ਮਿੰਟ ਤੇ ਅੱਗ ਲੱਗੀ ਐ ਲੋਕਾਂ ਨੇ ਕਾਲ ਕੀਤੀ 10-15 ਮਿੰਟ ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਲਾ ਅੱਗ ਲੱਗੀ ਐ 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਐ ਉਹਦੇ ਬਾਅਦ ਇਹ ਸ਼ੁਰੂ ਹੋਈ ਐ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਪੁਰਨ ਡੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ ਉਹਦੇ ਨਾਲ ਮਦਰਾਸ ਕਲਾਸ ਹਾਊਸ ਨੂੰ ਲੱਗੀ ਐ ਉਹ ਤੋਰੇ ਜਿਹੜੇ ਆ ਦੋ ਕੋਸ਼ਲ ਬ੍ਰਦਰ ਜਿਹੜੇ ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੈਂਟ ਦੀ ਟੋਟਲ ਕਿੰਨੀਆਂ ਦੁਕਾਨਾਂ ਨੂੰ ਲੱਗ ਗਈ ਟੋਟਲ 6 ਦੁਕਾਨਾਂ ਲੱਗੀਆਂ ਤੇ ਉੱਤੇ ਪਵਨ ਮਨਿਆਰੀ ਵਾਲੇ ਨੂੰ ਸੂਰੀ ਜੁਵੈਲਰ ਲਾਸ ਸੀ ਉਹਦਾ ਬਚਾਅ ਦੁਕਾਨਾਂ ਟੋਟਲ ਲਾਸ ਨਹੀਂ ਬਚਾਅ ਵਾ ਦੇਖੋ ਉਰਲੀ ਥੋੜਾ ਬਚਾਵਾ ਬਾਕੀ 4-5 ਟੋਟਲ ਲਾਸ ਸਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਇਹ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗ ਗਈ ਹੈ ਛੇਤੀ ਆਓ ਅਸੀਂ ਫਿਰ ਦੌੜੇ ਆਏ ਆ ਸਾਰੇ ਆ ਕੇ ਮਾਇਨਰ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ ਇਹ ਨਹੀਂ ਪਤਾ ਲੱਗ ਸਕਿਆ ਜੀ ਉਈ ਸ਼ੋਰ ਛੜਕਤ ਜਿਹੜਾ ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ ਇੱਕ ਦੁਕਾਨ ਤੋਂ ਭੱਖਦੇ ਭੱਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ ਅਸੀਂ ਤੇ ਇਹ ਕਵਾਂਗੇ ਵੀ ਅਹੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜਨੇ ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ ਅਹੀਂ ਆਪਣੇ ਖਰਚਿਆਂ ਦੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ ਇਹ ਨਾਂ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ ਨਾ ਜੋੜ ਉਹ ਕੱਢਦੇ ਆ ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਐ ਨਹੀਂ ਕਦੀ ਕੁਛ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਇਹ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਤੇ ਨਾਲ ਲੱਗੀ ਆ ਇਹ ਪੰਜ ਦੁਕਾਨਾਂ ਸੜਗੀਆਂ ਜੀ ਪੰਜਾਂ ਦੁਕਾਨਾਂ ਦਾ ਰਿਆ ਕੱਖ ਨਹੀਂ ਗਾ ਜੀ ਕੁਛ ਨਹੀਂ ਰਿਆ ਅੰਦਰ ਇਹਨਾਂ ਦੇ ਵਿਚਾਰਿਆਂ ਦੇ ਵਪਾਰੀ ਵਪਾਰੀ ਵਰਗ ਤੇ ਪਹਿਲਾਂ ਹੀ ਉਜੜਿਆ ਪਿਆ ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ ਕਾਰੋਬਾਰ ਹੈ ਨਹੀਂ ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ ਨਾ ਕਿਹੇ ਉਪਰ ਪ੍ਰਸ਼ਾਸਨ ਨੇ ਨਾ ਕਿਸੇ ਨੇ ਨਾ ਕੋਈ ਮਦਦ ਕਰਨੀ ਆ ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ ਟੀਮਾਂ ਟੀਮਾਂ ਪਹੁੰਚ ਗਈਆਂ ਸੀ ਇੱਥੇ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਵਾਲੀ ਇੱਥੇ ਆ ਕੇ ਲੰਦਾ ਮੈਂ ਖੁਦ ਆ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਜੀ ਉਹਦਾ ਪਾਣੀ ਨਹੀਂ ਚੱਲਿਆ 20 ਮਿੰਟ ਪਹਿਲੇ ਜਦੋਂ ਅੱਗ ਲੱਗੀ ਨੂੰ ਉਸ ਵੇਲੇ ਹੁਣ ਕੀਤਾ ਉਹਨਾਂ ਨੇ ਕੋਈ ਤਾਂ ਵੀ ਨਹੀਂ ਕੋਈ ਪਹੁੰਚਿਆ 15 ਮਿੰਟ ਤੋਂ ਗੱਡੀ ਖੜੀ ਰਹੀ ਆ ਪਾਣੀ ਨਹੀਂ ਆਇਆ ਕਿ ਅਸੀਂ ਐਂਦੀ ਵਾਹ ਕੇ ਉੱਥੇ ਹੀ ਆਂ ਉਥੇ ਜਿੱਦਾਂ ਪਹੁੰਚਿਆ ਉਹ ਕਹਿੰਦੇ ਹੁਣੇ ਗੱਡੀ ਗਈ ਆ ਇੱਥੇ ਗੱਡੀ ਵੇਹ ਨਹੀਂ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਆ ਉਹਨਾਂ ਦੀ ਕੋਈ ਪਬਲਿਕ ਪਿਆਵਲੀਕ ਕਦੀ ਕੋ ਇਹਦੇ ਚੱਕਰ ਦੇ ਵਿੱਚ ਕੀ ਬਾਖੀ ਆਈ ਫਿਰ ਆਪ ਹੀ ਮਦਦ ਕੀਤੀ ਸਾਰੇ ਪਬਲਿਕ ਨੇ ਕਿ ਨਰੀ ਅਤਾ ਛੁੱਟੀ ਆ ਡਾਕਟਰ ਸਾਹਿਬ ਦੇ ਕੋਲ ਪਾਣੀ ਲਿਆਂਦਾ ਪਿਆਵ ਲਈ ਬਾਰਡਿਆਂ ਨੇ ਪਾਣੀ ਪੁਝਾਇਆ ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜ਼ਿਆਦਾ ਜ਼ਿਆਦਾ ਜਿਹੜੀ ਉਹ ਪਬਲਿਕ ਹੀ ਸਾਹਮਣੇ ਕੈਮਰਾ ਮਾਰ ਕੇ ਵੇਖੋ ਉਹ ਪਬਲਿਕ ਹੀ ਜਿਹੜੀ ਸ਼ਰਤ ਤੋੜਦੀ ਪਈ ਆ ਸਾਰਾ ਕੰਮ ਕਰਦੀ ਵੀ ਇਹ ਸਾਰੀ 90% ਅਸੀਂ ਦੇਖਾਂਗੇ ਕਿ ਬਿਜਲੀ ਬੋਰਡ ਦੀ ਨਾਕਾਮੀ ਆ ਸਰਕਾਰੀ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਉਹ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਕਮੇਟੀ ਦੇ ਜਿਹੜੇ ਜਿਹੜੇ ਪ੍ਰਧਾਨ ਨੇ ਉਹ ਪਹੁੰਚੇ ਹੋਏ ਨੇ ਉਹ ਤੇ ਆਪਣੇ ਗੱਡੀ ਦੇ ਉੱਤੇ ਚੜ ਕੇ ਵੀ ਅੱਗ ਜਿਹੜੀ ਆ ਉਹ ਬੁਝਾ ਰਹੇ ਜਿੰਨੀ ਕੋਸ਼ਿਸ਼ ਉਹਨਾਂ ਕੋ ਹੋ ਰਹੀ ਆ ਉਹ ਕਰ ਰਹੇ ਨੇ ਬਾਕੀ ਜਿਹੜਾ ਅਸੀਂ ਕਹੀਏ ਕਿ ਉਹ ਪ੍ਰਸ਼ਾਸਨ ਉਹ ਹਜੇ ਤੱਕ ਕੁਛ ਨਹੀਂ ਜੀ ਪਹੁੰਚਿਆ